ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਨਵਾਂਸ਼ਹਿਰ ਦੀ ਮੀਟਿੰਗ ਮੰਜੀ ਸਾਹਿਬ ਗੁਰਦੁਆਰਾ ਵਿਖੇ ਹੋਈ। ਇਸ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਹਲਕਾ BANGA ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਅਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੁਖਦੀਪ ਸਿੰਘ ਸ਼ੁਕਾਰ, ਹਲਕਾ ਨਵਾਂਸ਼ਹਿਰ ਜਰਨੈਲ ਸਿੰਘ ਵਾਹਦ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੀ ਹੈ ਜੋ ਕਿ ਪੰਥਕ ਦੀ ਲੜਾਈ ਅਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਤੇ punjab ਦੇ ਮੁੱਦਿਆਂ ਦੀ ਲੜਾਈ ਲੜਦੀ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸਮੂਹ ਵਰਕਰ 15 ਜੁਲਾਈ ਨੂੰ ਹਰੇਕ ਪਿੰਡਾਂ ਵਿੱਚ ਜਾ ਕੇ ਜਨਤਾ ਨਾਲ ਵਿਚਾਰ ਚਰਚਾ ਕਰਨਗੇ ਅਤੇ ਪਾਰਟੀ ਦੀ ਮਜ਼ਬੂਤੀ ਲਈ ਹੋਰ ਜ਼ਿਆਦਾ ਕੰਮ ਕਰਨਗੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਦੀ ਜਿਹੜੀ ਮੀਟਿੰਗ ਹੈ ਜੀ, ਉਹਦੇ ਬਾਰੇ?
ਅੱਜ ਸ਼ਹੀਦ ਭਗਤ ਸਿੰਘ ਨਗਰ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ, ਜਿਹਦੇ ਵਿੱਚ ਵਰਕਰ, ਸਮਰਥਕ, ਲੀਡਰ ਸਾਹਿਬਾਨ ਸਾਰੇ ਹੀ, ਉਹ ਅੱਜ ਹਾਜ਼ਰ ਹੋਏ। ਅੱਜ ਸਾਰਿਆਂ ਨੇ ਰਲ ਕੇ ਉਹਨਾਂ ਲੋਕਾਂ ਦੀ ਨਿਖੇਧੀ ਕੀਤੀ ਜਿਹੜੇ ਲੋਕ ਪਾਰਟੀ ਨੂੰ ਕਮਜ਼ੋਰ ਕਰਕੇ ਅੱਜ ਦੂਸਰੀਆਂ ਪਾਰਟੀਆਂ ਦੇ ਹੱਥਾਂ 'ਚ ਖੇਡ ਰਹੇ ਆ, ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਔਰ ਤੱਕੜੀ ਦੇ ਨਾਲ ਖੜਨ ਦਾ ਸਾਰਿਆਂ ਨੇ ਪ੍ਰਣ ਲਿਆ ਔਰ ਉਹਨਾਂ ਦੀ ਪਿੱਠ ਤੇ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਅੱਜ ਸਾਰਿਆਂ ਨੇ ਅੱਜ ਜਿਹੜਾ ਇੱਕ ਫੈਸਲਾ ਕੀਤਾ। ਔਰ ਮੈਂ ਇਹ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਦਾ ਅੱਜ ਇਕੱਠ ਸੀ, ਜਿਸ ਤਰ੍ਹਾਂ ਲੋਕਾਂ 'ਚ ਉਤਸ਼ਾਹ ਸੀ, ਉਹ ਇਸ ਗੱਲ ਤੋਂ ਭਲੀ ਭਾਂਤ ਜਾਣੂ ਨੇ, ਉਹ ਜਾਗਰੂਕ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਕੁਝ ਫੋਰਸਸ ਜਿਹੜੀਆਂ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਹੀ ਸੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਬੜੇ ਆਨੰਦ ਮਾਣੇ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਆਪ ਵੀ ਆਪਣੇ ਬੱਚਿਆਂ ਨੂੰ ਵੀ ਉੱਚ ਅਹੁਦਿਆਂ ਤੱਕ ਲੈ ਕੇ ਗਏ। ਅੱਜ ਜੇਕਰ ਉਹਨਾਂ ਦੇ ਬੱਚੇ ਬੇਸ਼ੱਕ ਇੱਧਰ ਉੱਧਰ ਵੀ ਚਲੇ ਗਏ, ਦੂਸਰੀਆਂ ਪਾਰਟੀਆਂ ਵੀ ਜੁਆਇਨ ਕਰ ਲਈਆਂ, ਇਲੈਕਸ਼ਨਾਂ ਵੀ ਲੜ ਲਈਆਂ, ਉਹ ਵੀ ਅੱਜ ਪਾਰਟੀ ਨੂੰ ਨਸੀਹਤ ਦੇ ਰਹੇ ਆ। ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਵਰਕਰਾਂ ਦਾ ਉਤਸ਼ਾਹ ਜਿਹੜਾ ਆ, ਉਹ ਉਹਨਾਂ ਲੋਕਾਂ ਨੂੰ ਕਮਜ਼ੋਰ ਕਰੇਗਾ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨੂੰ ਗੁੰਮਰਾਹ ਕਰ ਰਹੇ, ਲੋਕਾਂ ਨੂੰ ਗੁੰਮਰਾਹ ਕਰ ਰਹੇ, ਪਾਰਟੀ ਨੂੰ ਕਮਜ਼ੋਰ ਕਰ ਰਹੇ ਆ। ਸੋ ਮੈਂ ਸਮਝਦਾ ਕਿ ਜਦੋਂ ਹਰ ਜ਼ਿਲ੍ਹੇ ਚੋਂ, ਹਰ ਪਿੰਡ ਪਿੰਡ ਚੋਂ ਇਸ ਤਰ੍ਹਾਂ ਆਵਾਜ਼ ਆਏਗੀ, ਤਾਂ ਜਿਹੜੇ ਲੋਕ ਦੂਸਰੀਆਂ ਪਾਰਟੀਆਂ ਦੀ ਸ਼ਹਿ ਤੇ ਪਾਰਟੀ ਨੂੰ ਕਮਜ਼ੋਰ ਕਰ ਰਹੇ ਆ, ਉਹ ਆਪਣੇ ਆਪ ਨੁੱਕਰੇ ਲੱਗ ਜਾਣਗੇ ਔਰ ਘਰੇ ਬੈਠ ਜਾਣਗੇ। ਔਰ ਉਹਨਾਂ ਲੋਕਾਂ ਨੂੰ ਅਸੀਂ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਤੁਸੀਂ ਇੱਕ ਮਹੀਨਾ ਪਹਿਲਾਂ ਹੀ ਸਾਡੇ ਹੀ ਜ਼ਿਲ੍ਹੇ 'ਚੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਹੋ। ਸਾਰਿਆਂ ਲੋਕਾਂ ਨੇ ਤੁਹਾਨੂੰ, ਤੁਹਾਡੇ ਟੱਬਰ ਨੂੰ ਵੀ ਜੋ ਮਾਨ ਸਨਮਾਨ ਦਿੱਤਾ, ਜਿਹੜਾ ਬਣਦਾ ਨਹੀਂ ਸੀ, ਕਿਉਂਕਿ ਉਹ ਲੋਕ ਜਿਹੜੇ ਆਪਣੇ ਹਲਕੇ ਛੱਡ ਕੇ ਇੱਥੇ ਜਿਹੜੀ ਅਕਾਲੀ ਦਲ ਦੀ ਗੱਲ ਕਰ ਰਹੇ ਸੀ, ਪਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਜਾਂਦਾ ਸੀ ਕਿ ਤੁਸੀਂ ਆਪਣੇ ਹਲਕੇ ਕਿਹਨੂੰ ਸੰਭਾਲ ਕੇ ਆਏ ਹੋ, ਉਹ ਕਹਿੰਦੇ ਜੀ ਕੋਈ ਲੋੜ ਨਹੀਂ, ਬੜੇ ਲੋਕ ਜਾਗਰਤ ਨੇ। ਅੱਜ ਉਹ ਗੱਲਾਂ ਕਰ ਰਹੇ ਆ ਕਿ ਅਸੀਂ ਪਾਰਟੀ ਦੇ ਨਾਲ ਖੜ੍ਹੇ ਹਾਂ, ਪਾਰਟੀ ਨੂੰ ਸਟਰੋਂਗ ਕਰ ਰਹੇ ਹਾਂ। ਔਰ ਮੈਂ ਸਮਝਦਾ ਕਿ ਪਾਰਟੀ ਉਸ ਵੇਲੇ ਪਰਖੀ ਜਾਂਦੀ ਹੈ ਜਦੋਂ ਅਸੀਂ ਇਲੈਕਸ਼ਨ ਲੜਦੇ ਹਾਂ। ਜੇ ਅਸੀਂ ਇਲੈਕਸ਼ਨ ਵੇਲੇ ਹੀ ਕਹਿੰਦਾ ਪਾਰਟੀ ਦੇ ਉਮੀਦਵਾਰ ਨਾਲ ਨਹੀਂ ਖੜ੍ਹਦੇ, ਉਹ ਅੱਜ ਕੀ ਖੜ੍ਹਨਗੇ? ਸੋ ਮੇਰੀ ਇਹ ਬੇਨਤੀ ਹੈ ਕਿ ਉਹਨਾਂ ਲੋਕਾਂ ਨੂੰ ਅਜੇ ਵੀ ਵਕਤ ਆ, ਉਹ ਅਜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਠੇ ਹੋਣ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ 'ਚ ਉਹ ਅੰਦਰ ਬੈਠ ਕੇ ਗੱਲ ਕਰਨ, ਅਸੀਂ ਉਹਨਾਂ ਦਾ ਸਦਾ ਹੀ ਸਵਾਗਤ ਕਰਾਂਗੇ, ਕਿਉਂਕਿ ਜਦੋਂ ਅਸੀਂ ਅੰਦਰ ਬੈਠ ਕੇ ਗੱਲ ਕਰਾਂਗੇ, ਪਾਰਟੀ ਵੀ ਤਕੜੀ ਹੋਏਗੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਵੀ ਤਕੜੀ ਹੋਏਗੀ ਔਰ ਲੋਕਾਂ 'ਚ ਉਤਸ਼ਾਹ ਵੀ ਵਧੇਗਾ। ਸੋ ਮੈਂ ਸਮਝਦਾ ਕਿ ਇਹ ਸਮਾਂ ਆ ਕਿ ਸਾਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ। ਸੋ ਇੱਕ ਵਾਰ ਫਿਰ ਵਰਕਰਾਂ ਦਾ, ਜਿਹੜੇ ਸ਼ਹੀਦ ਭਗਤ ਸਿੰਘ ਨਗਰ ਦੇ ਸਮੁੱਚੀ ਜਿਹੜੀ ਲੀਡਰਸ਼ਿਪ, ਵਰਕਰ, ਸਮਰਥਕ ਜਿੰਨੇ ਵੀ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਕਾਰਨ ਜਿਹੜੇ ਆ, ਅਸੀਂ ਕਹਿੰਦਾ ਕੋਰ ਕਮੇਟੀ ਦੇ ਵਿੱਚ ਵੀ ਵਿਚਾਰੇ ਆ ਕਿ ਅਸੀਂ ਕਿਤੇ ਨਾ ਕਿਤੇ ਕਹਿੰਦਾ ਮਤਲਬ ਲੋਕਾਂ ਨੂੰ ਇਹ ਦੱਸ ਨਹੀਂ ਸਕੇ ਕਿ ਅਸੀਂ ਮੋਦੀ ਦੇ ਖਿਲਾਫ ਆ ਜਾਂ ਅਸੀਂ ਕਾਂਗਰਸ ਦੇ ਖਿਲਾਫ ਆ, ਕਿਉਂਕਿ ਜਿੰਨਾ ਚਿਰ ਕਲੀਅਰਟੀ ਨਹੀਂ ਲਿਆਣੀ, ਕਲੀਅਰਟੀ ਨਹੀਂ ਲਿਆ ਸਕੇ। ਔਰ ਮੈਂ ਸਮਝਦਾ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ, ਉਹ ਕਿਤੇ ਨਾ ਕਿਤੇ ਲੋਕ ਕਲੀਅਰਟੀ ਚਾਹੁੰਦੇ ਆ ਔਰ ਅਕਾਲੀ ਦਲ ਇਹ ਕਲੀਅਰ ਨਹੀਂ ਕਰ ਸਕਿਆ ਔਰ ਲੋਕਾਂ ਨੇ ਜ਼ਿਆਦਾ ਪ੍ਰੋ ਮੋਦੀ ਵੋਟ ਪਾਈ ਜਾਂ ਅਗੇਂਸਟ ਮੋਦੀ ਪਾਈ। ਔਰ ਉਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਵਿਚਾਰ ਕਰੇਗੀ ਕਿ ਅਸੀਂ ਕਹਿੰਦਾ ਮਤਲਬ ਇਹ ਗੱਲ ਲੋਕਾਂ 'ਚ ਰੱਖਣੀ, ਸਾਨੂੰ ਪਹਿਲਾਂ ਹੀ ਕਲੀਅਰ ਕਰਨੀ ਚਾਹੀਦੀ। ਮੈਨੂੰ ਜੋ ਮੇਰਾ ਪਰਸਨਲ ਵਿਊ ਹੈ, ਇਹ ਪਾਰਟੀ ਦੇ ਬਾਰੇ ਨਹੀਂ ਮੈਂ ਸੋਚਦਾ, ਮੈਨੂੰ ਲੱਗਦਾ ਕਿ ਮੇਰਾ ਪਰਸਨਲ ਵਿਊ ਹੈ ਕਿ ਇਸ ਤਰ੍ਹਾਂ ਹੋਇਆ।
ਰਾਜਨੀਤਿਕ ਸਾਜ਼ਿਸ਼ ਵੀ ਹੋ ਸਕਦੀ ਹੈ?
ਦੇਖੋ, ਸਾਜ਼ਿਸ਼ ਵੀ ਹੋ ਸਕਦੀ ਹੈ, ਕਹਿੰਦਾ ਜਿਹੜੇ ਲੋਕ ਹਾਂਜੀ?
ਪਾਰਟੀ ਨਾਲ? ਕਿਸੇ ਪਾਰਟੀ ਵੱਲੋਂ, ਬੀਜੇਪੀ ਵੱਲੋਂ ਹੋ ਸਕਦਾ ਕੋਈ?
ਦੇਖੋ, ਅਜੇ ਗੱਲ ਕਹਿਣੀ ਤਾਂ ਮੈਂ ਵੀ, ਕਿਉਂਕਿ ਅਸੀਂ ਆਪਣੀ ਪਹਿਲਾਂ ਤਾਂ ਆਪਣਾ ਦੇਖੀਏ ਵੀ ਅਸੀਂ ਕਿਉਂ ਪਿੱਛੇ ਰਹੇ ਹਾਂ। ਆਪਾਂ ਦੂਜਿਆਂ ਸਿਰ ਦੋਸ਼ ਮੜ੍ਹ ਕੇ ਆਪਣੇ ਆਪ ਨੂੰ ਸਟਰੋਂਗ ਨਹੀਂ ਕਰ ਸਕਦੇ। ਪਹਿਲਾਂ ਆਪਣੇ, ਕਿਉਂਕਿ ਜੇ ਸਾਜ਼ਿਸ਼ ਦਾ ਸ਼ਿਕਾਰ ਵੀ ਤਾਂ ਬਣਦੇ ਆ ਜਦੋਂ ਅਸੀਂ ਆਪਣੀ ਜਿਹੜੀ ਇਹ ਸੈਲਫ ਐਨਾਲਿਸਿਸ ਨਹੀਂ ਕਰਦੇ, ਉਹਦੇ ਤੇ ਲੱਗੇ ਆ। ਔਰ ਮੈਨੂੰ ਲੱਗਦਾ ਕਿ ਇੱਕ ਦੋ ਮੀਟਿੰਗਾਂ ਹੋਰ ਹੋਣਗੀਆਂ, ਇਹ ਕਲੀਅਰ ਹੋ ਜਾਏਗਾ। ਅਸੀਂ ਜਿਹੜੀ ਵੀ ਲੋਕਾਂ
ਪਾਰਟੀ ਦੀ ਮਜ਼ਬੂਤੀ ਲਈ ਅੱਗੇ ਕੀ ਕਰ ਰਹੇ ਹੋ?
ਦੇਖੋ, ਅਸੀਂ ਜਿਹੜੀ ਇੱਕ ਤਾਂ ਦੇਖੋ punjab ਦੇ ਵਿੱਚ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ punjab ਦੇ ਮੁੱਦਿਆਂ ਦੀ, ਬੰਦੀ ਸਿੰਘਾਂ ਦੀ, ਸਿੱਖ ਪੰਥ ਦੀ ਔਰ ਪੰਜਾਬੀਅਤ ਦੀ ਗੱਲ ਕਰਦਾ, ਜਿਹੜਾ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦਾ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਲੋਕ ਜਦੋਂ ਵੀ ਹੁਣ ਸਮਾਂ ਆਏਗਾ ਔਰ ਮੈਂ ਸਮਝਦਾ ਕਿ ਉਹ ਲੋਕ ਸਾਡੀ ਗੱਲ ਤੇ ਵਿਸ਼ਵਾਸ ਕਰਨਗੇ ਔਰ ਉਹਦੇ ਲਈ ਅਸੀਂ ਜਿਸ ਤਰ੍ਹਾਂ 15, ਪ੍ਰਧਾਨ ਜੀ ਨੇ ਦੱਸਿਆ ਕਿ 15 ਜੁਲਾਈ ਤੋਂ ਅਸੀਂ ਪਿੰਡ-ਪਿੰਡ ਦੁਆਰਾ ਜਾ ਰਹੇ ਹਾਂ ਔਰ ਲੋਕਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਵੋਟ ਕਿਉਂ ਨਹੀਂ ਪਈ। ਪਹਿਲੀ ਗੱਲ ਤਾਂ ਇਹ ਸਾਨੂੰ ਵੋਟ ਕਿਉਂ ਨਹੀਂ ਪਈ, ਇਹ ਪੁੱਛਣਾ ਬਹੁਤ ਜ਼ਰੂਰੀ ਆ। ਔਰ ਉਹ 'ਤੇ ਵਿਚਾਰ ਵਟਾਂਦਰਾ ਵੀ ਕਰਾਂਗੇ, ਲੋਕਾਂ ਤੋਂ ਸਹਿਯੋਗ ਵੀ ਮੰਗਾਂਗੇ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਜੇ punjab ਨੂੰ ਬਚਾਉਣਾ ਤਾਂ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ punjab ਨੂੰ ਬਚਾ ਸਕੇਗੀ। ਔਰ ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ। ਔਰ ਮੈਂ ਸਮਝਦਾ ਕਿ ਜਦੋਂ ਇੱਕ ਦਿਨ ਰਾਤ ਇੱਕ ਕਰਾਂਗੇ, ਫਿਰ ਪਾਰਟੀ ਸਟਰੋਂਗ ਹੋਏਗੀ।
ਕੱਲ੍ਹ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਕਿੱਥੇ ਖੜਾ ਹੈ?
ਦੇਖੋ, ਅਸੀਂ ਪਹਿਲਾਂ ਵੀ ਇਸ ਗੱਲ ਦੇ ਖਿਲਾਫ ਆ ਕਿ ਜਿਹੜੀ ਕਿਸੇ ਦੀ ਵਿਚਾਰਧਾਰਾ ਵੱਖਰੀ ਹੋ ਸਕਦੀ ਹੈ, ਪਰ ਜਿਹੜੇ ਕਾਨੂੰਨ ਜਿਹੜੇ ਆ, ਜਿਹੜੇ ਅਸੀਂ ਸਖਤ ਕਾਨੂੰਨ, ਬੇਸ਼ੱਕ ਉਹ ਜਿਹੜਾ ਕਿਸ ਤਰ੍ਹਾਂ ਦੇ ਅਸੀਂ ਦੇਸ਼ ਦੇ NSA ਵਰਗੇ ਅਸੀਂ ਕਾਨੂੰਨ ਲਾ ਕੇ ਕਿਸੇ ਨੂੰ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਪਰ ਮੈਂ ਅੱਜ ਵੀ ਇਸ ਗੱਲ 'ਤੇ ਖੜ੍ਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ, ਉਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਆ, punjab ਦੇ ਵਪਾਰੀਆਂ ਦੀ, punjab ਦੇ ਗਰੀਬ ਦੀ, punjab ਦੇ ਹਰ ਵਰਗ ਦੀ ਜੇਕਰ ਗੱਲ ਕਰੇਗਾ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰੇਗਾ, ਸ਼੍ਰੋਮਣੀ ਅਕਾਲੀ ਦਲ ਤੱਕੜੀ ਵਾਲਾ ਕਰੇਗਾ।
ਧੰਨਵਾਦ ਜੀ। ਬਾਦ ਸਾਹਿਬ, ਜਿਹੜੀ ਅੱਜ ਮੀਟਿੰਗ ਰੱਖੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਜੀ, ਅਸੀਂ ਜਸਟ ਲੋਕਾਂ ਦਾ ਵਿਊ ਲੈਣਾ ਕਿ ਹੁਣ ਪਾਰਟੀ ਨੂੰ ਕਿਸ ਤਰ੍ਹਾਂ ਇਕੱਠਾ ਕੀਤਾ ਜਾਵੇ, ਕਿਸ ਤਰ੍ਹਾਂ ਇਹਨੂੰ ਅੱਗੇ ਵਧਾਇਆ ਜਾਵੇ, ਕਿਉਂਕਿ ਲੋਕਾਂ ਨੇ ਪਾਰਟੀ ਬਣਾਉਣੀ ਆ, ਲੋਕਾਂ ਨੇ ਢਾਉਣੀ ਆ, ਇਹਨਾਂ ਦੇ ਆਸਰੇ ਪਾਰਟੀ ਚੱਲਣੀ, ਵਰਕਰ ਦੇ ਆਸਰੇ ਚੱਲਣੀ ਆ। ਤਾਂ ਵਰਕਰਾਂ ਦੀ ਸਾਰੀ ਮੀਟਿੰਗ ਕੀਤੀ ਆ ਤੇ ਜਿਹੜੇ ਹੈਗੇ ਆ ਉਹ ਗਏ ਨੇ ਸਾਥੀ, ਉਹਨਾਂ ਨੂੰ ਮਨਾਉਣਾ, ਜਿਹੜਾ ਕਿਸੇ ਦਾ ਕਿਸੇ ਦਾ ਲਿੰਕ ਹੈ ਵੀ ਉਹਨਾਂ ਨੂੰ ਮਨਾ ਲਓ ਵੀ ਇੱਦਾਂ ਲੜ ਕੇ ਆਪਣਾ ਕੁਝ ਨਹੀਂ ਬਣਨਾ, ਇਸ ਕਰਕੇ ਕੀਤੀ।
ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਪਾਰਟੀ ਕਿੱਥੇ ਖੜੀ ਹੈ?
ਅੰਮ੍ਰਿਤਪਾਲ ਦੇ ਮਾਮਲੇ 'ਚ ਦੇਖੋ, ਉਹਦੇ 'ਚ ਉਹਨਾਂ ਨੇ ਕਹਿ ਦਿੱਤਾ ਵੀ ਜਿਹੜਾ ਹੈਗਾ ਉਹਨਾਂ ਦੇ ਵਿਚਾਰ ਸੀ ਜਿਹੜੇ ਪਹਿਲਾਂ ਵੀ ਨਹੀਂ ਕਿਹਾ ਸੀ ਅੰਮ੍ਰਿਤਪਾਲ ਜੀ ਨੇ। ਉਹਨਾਂ ਨੇ ਇੱਕ ਦਫਾ, ਤੁਸੀਂ ਵੀ ਸ਼ਾਇਦ YouTube ਪੜ੍ਹੀ ਹੋਣੀ ਆ, ਉਹ ਕਹਿੰਦਾ ਵੀ ਕਾਂਗਰਸ ਇਹਨੂੰ ਗੌਰਮੈਂਟ ਨੂੰ ਇੱਕ ਵਾਰ ਦੱਸ ਦਿਓ ਵੀ ਆਹ ਸਾਡੀਆਂ ਮੰਗਾਂ ਮੰਨ ਲੈਣ, ਨਹੀਂ ਤਾਂ ਅਸੀਂ ਇਹਨਾਂ ਦੇ ਕਾਨੂੰਨ ਨੂੰ ਨਹੀਂ ਮੰਨਦੇ, ਅਸੀਂ ਆਪਣਾ ਕਾਨੂੰਨ ਬਣਾ ਲੈਣਾ, ਤੁਹਾਨੂੰ ਦੱਸ ਦਿੰਦਾ ਅਸੀਂ ਆਪਣਾ ਕਾਨੂੰਨ ਆਪ ਬਣਾ ਲਿਆ, ਤੁਹਾਡੇ ਕਾਨੂੰਨ ਨੂੰ ਅਸੀਂ ਨਹੀਂ ਮੰਨਦੇ। ਉਹਨਾਂ ਉਦੋਂ ਗੱਲ ਕੀਤੀ ਸੀ ਵੀ ਭਾਈ ਇੱਦਾਂ ਤਾਂ ਚੱਲਣਾ ਨਹੀਂ ਸਾਡਾ, ਅਸੀਂ ਜੇ ਤੂੰ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਟਿਕਟ ਤੁਹਾਨੂੰ ਦਿੰਦੇ ਹਾਂ, ਪਰ ਇੱਕ ਸ਼ਰਤ 'ਤੇ ਕਿ ਤੁਸੀਂ ਜਿਹੜਾ ਕਾਨੂੰਨ ਦੇ ਜਿਹੜਾ ਅੰਦਰ ਰਹਿ ਕੇ ਜੋ ਕੰਮ ਕਰਨਾ, ਆਪਾਂ ਸੰਵਿਧਾਨ ਦੇ ਅੰਦਰ ਰਹਿ ਕੇ, ਜੋ ਦੇਸ਼ ਦੇ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ, ਹਿੰਦੂ ਸਿੱਖ ਸਭ ਆਪਣੇ ਭਰਾ ਆ, ਸਭ ਨੂੰ ਨਾਲ ਲੈ ਕੇ ਚੱਲਣਾ, ਜੇ ਤੇ ਮਨਜ਼ੂਰ ਆ ਸਾਨੂੰ ਤਾਂ ਕਰ ਲਓ। ਕਹਿੰਦੇ ਨਹੀਂ, ਮੈਂ ਲੜਨੀ ਨਹੀਂ ਹੈ ਜੀ, ਉਹਨੇ ਇੱਥੇ ਮੁਕਾ ਦਿੱਤਾ। ਹੁਣ ਵੀ ਜਿਹੜਾ ਬਤੌਰ ਸਿੱਖ ਜਾਂ ਬਤੌਰ ਜਿਹੜਾ ਇੱਕ ਪੰਜਾਬੀ ਆ, ਉਹਦੇ ਅਧਿਕਾਰ ਬਣਦੇ ਆ ਵੀ ਉਹਨੂੰ ਇਹ ਜਿਹੜਾ ਆ ਨਹੀਂ ਲਾਉਣਾ ਚਾਹੀਦਾ, ਐਸੇ ਨਹੀਂ ਲੱਗਣਾ ਚਾਹੀਦਾ। ਉਹਨੂੰ ਵੀ ਆਜ਼ਾਦ ਹੈ ਕਹਿਣ ਦੀ, ਪਰ ਇੱਦਾਂ ਵੀ ਜਿਹੜਾ ਕਨਸਟੀਟਿਊਸ਼ਨ ਦੇ ਖਿਲਾਫ ਜਿਹੜਾ ਕਹਿਣਾ ਉਹ ਗਲਤ ਹੈ।
ਧੰਨਵਾਦ ਜੀ।
ਚੰਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਾਂਦਾ ਆ, ਉਹਦੇ ਵਿੱਚ ਜਿਹੜਾ ਆ ਉਹ ਲੋਕਾਂ ਨੂੰ ਬਸ ਜਿਹੜਾ ਆ ਉਹ ਨੈਗੇਟਿਵਿਟੀ ਫੈਲਾਈ ਜਾਂਦੀ ਹੈ। ਸੋ ਸਮੁੱਚਾ ਯੂਥ ਜਿਹੜਾ ਆ ਉਹ ਪ੍ਰਧਾਨ ਸਾਹਿਬ ਵਿਖੇ ਜਿਹੜਾ ਉਹ ਦਸਤਾਰਾਂ ਦਾ ਲੰਗਰ ਚੱਲ ਰਿਹਾ ਆ। ਸੋ ਇਸ ਤਰ੍ਹਾਂ ਹੈ ਜਿਹੜਾ ਯੂਥ ਹੈ ਜਿਹੜਾ ਆ ਉਹ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਿਹਾ ਆ। ਸਰਦਾਰ ਸੁਖਬੀਰ ਸਿੰਘ ਜੋ ਅਗਵਾਈ ਕਰ ਪੰਥ ਦੀ, ਇਸ ਪਾਰਟੀ ਦੇ ਲਈ ਇਕੱਠੇ ਹੋਈਏ ਤੇ ਕੰਮ ਕਰੀਏ। ਸੋ ਮੈਂ ਇੰਨਾ ਹੀ ਬੇਨਤੀਆਂ ਤੁਹਾਡੇ ਸਾਹਮਣੇ ਪੇਸ਼ ਕਰਦਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਬੇਨਤੀ ਹੈ ਕਿ ਗੱਡੀ ਖੜੀ ਆ।
ਜਾਂਦਾ ਹੈ। ਇਸੇ ਤਰ੍ਹਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਸੀਗੀਆਂ, ਕਿਵੇਂ ਜਿਹੜੇ ਮੁੱਦੇ ਬਣਾ ਕੇ ਜਿਹੜਾ ਆ ਕਿ ਇੱਕ ਤਰ੍ਹਾਂ ਪੰਥਕ ਧੜਾ ਅਲੱਗ ਕਰਤਾ ਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਨੂੰ ਅਲੱਗ ਕਰਤਾ, ਤੇ ਉਹਦੇ ਵਿੱਚ ਉਹ ਵਾਰ-ਵਾਰ ਆਵਾਜ਼ ਚੁੱਕਦੇ ਰਹੇ ਕਿ ਜੀ ਇਹ ਪੰਥਕ ਨਹੀਂ ਹੈਗੇ, ਇਹਨਾਂ ਨੇ ਅੰਮ੍ਰਿਤਪਾਲ ਦੀ ਨਹੀਂ ਸਪੋਰਟ ਕੀਤੀ ਤੇ ਇਹਨਾਂ ਨੇ ਜੀ ਸ਼੍ਰੋਮਣੀ ਅਕਾਲੀ ਦਲ ਇਹ ਪੰਥ ਤੋਂ ਭੱਜਦੀ ਰਹੀ ਆ। ਸੋ ਇਦਾਂ ਦੀਆਂ ਗੱਲਾਂ ਦੇ ਕਰਕੇ ਜਿਹੜਾ ਲੋਕਾਂ ਦੇ ਵਿੱਚ ਇਹ ਨੈਰੇਟਿਵ ਸਿਰਜਿਆ ਜਾਂਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨੂੰ ਜਿਹੜਾ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਲਕੀਰ ਤੋਂ ਪਿੱਛੇ ਖੜਾ ਕੀਤਾ ਜਾਵੇ, ਜਦ ਕਿ ਇਹੋ ਜਿਹੀਆਂ ਗੱਲਾਂ ਨਹੀਂ ਹੈਗੀਆਂ। ਇਹ ਪਾਰਟੀ ਦੇ ਆਪਣੇ ਸਿਧਾਂਤ, ਆਪਣੇ ਰੂਲਸ ਹੁੰਦੇ ਨੇ, ਉਹ ਜਿਹੜੀਆਂ ਲੋਕਾਂ ਤੱਕ ਪਹੁੰਚਾਉਣੇ ਚਾਹੀਦੇ ਆ। ਸੋ ਕਿਸੇ ਵੀ ਅਸਲ ਮੁੱਦੇ ਤੇ ਤਾਂ ਕੋਈ ਬਹਿਸ ਕਰ ਨਹੀਂ ਰਿਹਾ। ਡਿਵੈਲਪਮੈਂਟ।